ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz channel ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਸਿਆਸਤ ਹਲਕੇ ਦੀ ਲੈ ਕੇ ਫਿਰ ਤੁਹਾਡੇ ਰੂਬਰੂ ਹੋ ਰਹੇ ਹਾਂ, ਬਟਾਲੇ ਦੀ ਗੱਲ ਕਰਨ ਜਾ ਰਹੇ ਹਾਂ। ਸੋ ਸਾਡੇ ਨਾਲ ਸਰਦਾਰ ਜਸਬੀਰ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ, ਧੰਨਵਾਦ।
ਸੋ ਗੱਲ ਕਰਦੇ ਹਾਂ ਅੱਜ ਹਲਕਾ ਬਟਾਲੇ ਦੀ।
ਹਾਂਜੀ ਹਾਂਜੀ।
ਜਿਵੇਂ ਕਿ ਇੱਕ ਆਮ ਘਰ ਦਾ ਮੁੰਡਾ, ਜੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਚੋਂ ਪਹਿਲੀ ਵਾਰ ਖਲੋਤਾ ਤੇ ਜਿੱਤਿਆ ਵੀ ਚੰਗੀ ਵਧੀਆ ਲੀਡ ਦੇ ਨਾਲ।
ਬਿਲਕੁਲ। ਹਾਂਜੀ। ਹਾਂਜੀ।
ਜੇ ਆਪਾਂ ਗੱਲ ਕਰ ਲਈਏ, ਇੱਕ ਕੋਈ ਸਿਆਸੀ ਕਰੀਅਰ ਨਹੀਂ ਉਹਦਾ, ਬੈਕਗ੍ਰਾਉਂਡ ਕੋਈ ਨਹੀਂ।
ਬੈਕਗ੍ਰਾਉਂਡ ਨਹੀਂ ਹੈਗੀ, ਬੈਕਗ੍ਰਾਉਂਡ ਕੋਈ ਨਹੀਂ ਰਾਜਨੀਤਿਕ, ਤੇ ਐਂਟਰੀ ਪਹਿਲੀ ਵਾਰੀ ਕੀਤੀ ਆ ਤੇ ਜਿਹੜੀ ਜਿੱਤ ਆ ਉਹ ਦਰਜ ਕੀਤੀ ਆ ਬਟਾਲੇ ਤੋਂ।
ਹਾਂਜੀ, ਬਿਲਕੁਲ।
ਔਰ ਬਟਾਲਾ ਸ਼ਹਿਰ ਜਿਹੜਾ, ਅਸੀਂ ਵੈਸੇ ਵੀ ਜਿਹੜਾ ਵਾ ਬਟਾਲਾ ਸ਼ਹਿਰ ਇਤਿਹਾਸਕ ਸ਼ਹਿਰ ਹੈ।
ਬਿਲਕੁਲ।
ਗੁਰੂ ਨਾਨਕ ਦੇਵ ਪਾਤਸ਼ਾਹ ਦਾ ਜਿਹੜਾ ਵਿਆਹ ਹੋਇਆ ਸੀ ਉੱਥੇ ਬਟਾਲੇ। ਔਰ ਦੂਸਰਾ ਜਿਹੜਾ ਬਟਾਲਾ ਵਾ ਉਹ ਲੋਹੇ ਦਾ ਜਿਹੜਾ ਉਹ ਕੇਂਦਰ ਮੰਨਿਆ ਜਾਂਦਾ। ਬਹੁਤ ਵੱਡਾ ਵਪਾਰਕ ਜਿਹੜਾ ਲੋਹਾ ਵਾ ਉਹ ਉੱਥੇ ਤਿਆਰ ਵੀ ਹੁੰਦਾ।
ਬਿਲਕੁਲ ਬਿਲਕੁਲ, ਬੜੇ ਵੱਡੇ ਤਾਂ ਲੈਵਲ ਤੇ ਜਿਹੜਾ ਲੋਹਾ ਤਿਆਰ ਹੁੰਦਾ, ਖਰਾਦ ਮਸ਼ੀਨਾਂ ਬਣਦੀਆਂ, ਵਰਮੇ ਬਣਦੇ, ਹੋਰ ਕਈ ਚੀਜ਼ਾਂ ਬਣਦੀਆਂ, ਢਲਾਈ ਦਾ ਮਾਲ ਬਣਦਾ।
ਕਾਫੀ ਫਾਊਂਡਰੀਜ਼ ਦੀਆਂ ਵਰਕਸ਼ਾਪ ਜਿਹੜੀਆਂ ਉਹ ਬਟਾਲੇ ਦੇ ਵਿੱਚ ਆ।
ਬਿਲਕੁਲ।
ਔਰ ਤੀਸਰੀ ਆ ਜਿਹੜੀ ਗੱਲ ਜਿਸ ਤਰ੍ਹਾਂ ਤੁਸੀਂ ਕੀਤੀ ਕਿ ਵਿਧਾਇਕ ਜਿਹੜੇ ਨੇ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ, ਉਹ ਹੁਣ ਮੌਜੂਦਾ ਵਿਧਾਇਕ ਆ।
ਹਾਂਜੀ, ਬਿਲਕੁਲ।
ਔਰ ਇਸ ਵਾਰ ਇੱਕ ਗੱਲ ਹੋਰ ਦੇਖਣ ਨੂੰ ਮਿਲੀ ਆ ਕਿ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਸੀਗੀਆਂ ਪੰਜਾਂ ਸੀਟਾਂ ਦੇ ਉੱਪਰ, ਜਿਹੜੀ ਆਪਾਂ ਜਿੱਦਾਂ ਪਹਿਲੇ ਵੀ ਗੱਲ ਕਰਕੇ ਹਟੇ ਆ ਕਿ ਕਾਂਗਰਸ ਜਿਹੜੀ ਜੇਤੂ ਰਹੀ ਆ, ਬਟਾਲਾ ਔਰ ਸ਼੍ਰੀ ਹਰਗੋਬਿੰਦਪੁਰ ਦੋ ਸੀਟਾਂ ਦੇ ਉੱਪਰ ਹੀ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਉਹ ਖਾਤਾ ਗੁਰਦਾਸਪੁਰ ਜ਼ਿਲ੍ਹੇ 'ਚ ਖੁੱਲਿਆ ਸੀ।
ਹੂੰ ਹੂੰ
ਔਰ ਇਹ ਇੱਕ ਵੱਡੀ ਲੀਡ ਦੇ ਨਾਲ ਜਿਹੜੇ ਆ ਸ਼ੈਰੀ ਕਲਸੀ ਬਟਾਲੇ ਦੇ ਵਿੱਚ ਜਿਹੜੀ ਆ ਉਹ ਜਿੱਤ ਪ੍ਰਾਪਤ ਕਰਦੇ ਆ।
ਹੂੰ ਜੇ ਆਪਾਂ ਦੂਸਰੇ ਪਾਸੇ ਗੱਲ ਕਰ ਲਈਏ ਅਸ਼ਵਨੀ ਸੇਖੜੀ ਜੀ ਦੀ, ਤਾਂ ਉਹ ਕਾਂਗਰਸ ਵੱਲੋਂ ਸੀਟ ਵੀ ਲੜੇ ਆ, ਪਰ ਹੁਣ ਫਿਲਹਾਲ ਜਿਹੜੇ ਉਹ ਬੀਜੇਪੀ ਵੱਲ ਚਲੇ ਗਏ ਆ।
ਹਾਂਜੀ ਹਾਂਜੀ, ਬਿਲਕੁਲ।
ਕੀ ਕਾਰਨ ਸਮਝਦੇ ਹੋ ਕਿ ਕਾਂਗਰਸ ਤੇ ਕਾਫੀ ਹੱਦ ਤੱਕ ਲੀਡਰ ਜਿਹੜੇ ਆ ਬੀਜੇਪੀ ਜੁਆਇਨ ਕਰਕੇ ਨੇ?
ਹਾਂਜੀ, ਨਹੀਂ ਦੇਖੋ ਇਸ ਤਰ੍ਹਾਂ ਕਿ ਅਸ਼ਵਨੀ ਸੇਖਰੀ ਜਿਹੜੇ ਪੁਰਾਣੇ ਕਾਂਗਰਸੀ ਆਗੂ ਸੀ ਔਰ ਬਟਾਲੇ ਤੋਂ ਜਿਹੜਾ ਵਾ ਉਹ ਵਿਧਾਇਕ ਰਹਿ ਚੁੱਕੇ ਆ ਪਹਿਲੇ ਵੀ, ਔਰ ਲਗਭਗ 2 ਤੋਂ 3 ਵਾਰ ਜਿਹੜੇ ਆ ਬਟਾਲੇ ਤੋਂ ਵਿਧਾਇਕ ਜਿਹੜੇ ਉਹ ਬਣ ਚੁੱਕੇ ਆ।
ਹੂੰ
ਅਸ਼ਵਨੀ ਸੇਖਰੀ ਕਾਂਗਰਸ ਦੀ ਸੀਟ ਤੇ ਲੜੇ ਆ।
ਹੂੰ
ਔਰ ਕਿਉਂਕਿ ਜਿਸ ਤਰ੍ਹਾਂ ਸਿਆਸਤ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਸਿਆਸਤ ਦੇ ਵਿੱਚ ਕਦੀ ਵੀ ਕੋਈ ਜਿਹੜਾ ਵਾ ਅੱਜ ਦੋਸਤ ਆ ਉਹ ਹੋ ਸਕਦਾ ਕੱਲ ਦੋਸਤ ਨਾ ਰਹੇ, ਅੱਜ ਦੁਸ਼ਮਣ ਆ ਕੱਲ ਉਹ ਦੁਸ਼ਮਣ ਜਿਹੜਾ ਉਹ ਨਾ ਰਹੇ। ਔਰ ਸਿਆਸਤ ਦੇ ਵਿੱਚ ਤੋੜ ਮਰੋੜ ਦੀ ਸਿਆਸਤ, ਕਿਉਂਕਿ ਇਹ ਹੁਣ ਜਿਹੜੀ ਵੱਡੀ ਸਿਆਸਤ ਆ ਉਹ ਤੋੜ ਮਰੋੜ ਦੀ ਸਿਆਸਤ ਆ।
ਬਿਲਕੁਲ।
ਔਰ ਦੂਸਰੀ ਜਿਸ ਤਰ੍ਹਾਂ ਪੰਜਾਬ ਆ, ਪੰਜਾਬ ਦੀ ਹੁਣ ਜਿਸ ਤਰ੍ਹਾਂ ਗੱਲ ਕਰ ਰਹੇ ਆ, ਪੰਜਾਬ ਦੀ ਫਿਜ਼ਾ ਦੇ ਵਿੱਚ ਵੀ ਤੁਸੀਂ ਦੇਖਦੇ ਹੋ ਕਿ ਚਾਹੇ ਹੁਣ ਉਹ ਚੀਜ਼ ਨਹੀਂ ਜਿਹੜੀ ਉਹ ਮੈਟਰ ਕਰ ਰਹੀ ਕਿ ਤੁਸੀਂ ਕਿੰਨੇ ਪੁਰਾਣੇ ਕਿਸੇ ਪਾਰਟੀ ਨਾਲ ਜੁੜੇ ਹੋਏ ਹੋ। ਜਦੋਂ ਵੀ ਤੁਸੀਂ ਦੇਖਦੇ ਵੱਡੇ ਵੱਡੇ ਦਿੱਗਜ ਚਿਹਰੇ ਜਿਹੜੇ ਆ ਉਹ ਜਿਹੜੇ ਆ ਉਹ ਬੀਜੇਪੀ 'ਚ ਗਏ ਆ। ਹੁਣ ਇਕੱਲੇ ਅਸ਼ਵਨੀ ਸੇਖਰੀ ਦੀ ਆਪਾਂ ਗੱਲ ਕਰ ਰਹੇ ਆ, ਸੁਨੀਲ ਜਾਖੜ।
ਜਾਖੜ ਸਾਹਿਬ ਗਏ ਆ।
ਠੀਕ ਆ ਜੀ, ਸੁਨੀਲ ਜਾਖੜ ਗਏ ਆ ਔਰ ਉਹ ਕਾਂਗਰਸ ਦੇ ਪ੍ਰਧਾਨ ਸੀ। ਔਰ ਉਧਰ ਚਲੋ ਹੁਣ ਬੀਜੇਪੀ 'ਚ ਵੀ ਪੰਜਾਬ ਦੇ ਪ੍ਰਧਾਨ ਨੇ, ਉਹ ਵੀ ਜਿਹੜੇ ਆ ਉਹ ਸ਼ਮੂਲੀਅਤ ਕੀਤੀ ਹੈ ਬੀਜੇਪੀ ਦੇ ਵਿੱਚ। ਮਨਪ੍ਰੀਤ ਬਾਦਲ ਗਏ ਆ।
ਬਾਦਲ ਸਾਹਿਬ ਗਏ।
ਜਿਹੜੇ ਵੱਡੇ ਚਿਹਰੇ ਸੀ ਕਾਂਗਰਸ ਦੇ, ਉਹ ਵੀ ਜਿਹੜੇ ਆ ਉਹ ਬੀਜੇਪੀ ਦਾ ਜਿਹੜਾ ਹੀ ਆ ਉਹ ਬੀਜੇਪੀ ਉਹਨਾਂ ਨੇ ਜੁਆਇਨ ਕੀਤੀ ਆ। ਔਰ ਉਸ ਤੋਂ ਬਾਅਦ ਇੱਕ ਹੋਰ ਮੈਂ ਇੱਥੇ ਗੱਲ ਜਿਹੜੀ ਉਹ ਸੁੱਖ ਜੀ ਕਰਾਂ ਕਿ ਸ਼ੈਰੀ ਕਲਸੀ ਦੇ ਮੁਕਾਬਲਾ ਜਿਹੜਾ ਸੀ ਉਹ ਬਹੁਤ ਫਸਵਾਂ ਸੀ ਇਸ ਵਾਰ। ਹੁਣ ਜੇ ਆਪਾਂ ਗੱਲ ਕਰੀਏ ਤੇ ਇੱਥੇ ਹੁਣ ਜਿਹੜੇ ਮੁੱਖ ਚਿਹਰੇ ਸੀਗੇ ਇਸ ਵਾਰ ਮੁਕਾਬਲੇ ਦੇ ਵਿੱਚ ਸ਼ੈਰੀ ਕਲਸੀ, ਉਸ ਤੋਂ ਬਾਅਦ ਅਸ਼ਵਨੀ ਸੇਖਰੀ ਇਸ ਵਾਰ ਕਾਂਗਰਸ ਦੀ ਸੀਟ ਤੋਂ ਲੜੇ ਸੀ। ਔਰ ਉਸ ਤੋਂ ਬਾਅਦ ਸੁੱਚਾ ਸਿੰਘ ਛੋਟੇਪੁਰ ਅਕਾਲੀ ਦਲ ਦੀ ਸੀਟ ਤੋਂ ਲੜੇ ਸੀ ਔਰ ਫਤਿਹ ਜੰਗ ਸਿੰਘ ਬਾਜਵਾ ਬੀਜੇਪੀ ਤੋਂ ਸੀਟ ਤੋਂ ਲੜੇ ਸੀ।
ਛੋਟੇਪੁਰ
ਔਰ ਇਹ ਗੁਰਬਚਨ ਸਿੰਘ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੜੇ ਸੀ। ਔਰ ਇਹ ਜਿਸ ਤਰ੍ਹਾਂ ਅਸ਼ਵਨੀ ਸੇਖਰੀ ਲਾ ਲਓ, ਸੁੱਚਾ ਸਿੰਘ ਛੋਟੇਪੁਰ ਲਾ ਲਓ, ਫਤਿਹ ਜੰਗ ਸਿੰਘ ਬਾਜਵਾ ਵੱਡੇ ਚਿਹਰੇ ਸੀ।
ਵੱਡੇ ਚਿਹਰੇ ਸੀ।
ਔਰ ਹਰੇਕ ਉਹ ਚਿਹਰਾ ਸੀ ਜਿਹੜਾ ਇੱਕ ਜਾਂ ਦੋ ਵਾਰ ਜਿਹੜਾ ਉਹ ਵਿਧਾਇਕ ਰਹਿ ਚੁੱਕਾ। ਔਰ ਇੰਨੇ ਦਿੱਗਜ ਆਗੂਆਂ ਨੂੰ ਜਿਹੜਾ ਹਰਾਉਣਾ ਬਹੁਤ ਔਖੀ ਗੱਲ ਆ, ਉਹ ਵੀ ਮਤਲਬ ਜਿਸ ਤਰ੍ਹਾਂ ਤੁਸੀਂ ਲਾ ਲਓ ਕਿ ਇੱਕ ਸ਼ਹਿਰ ਪੈ ਜਾਂਦਾ ਬਟਾਲਾ, ਉਹਦੇ ਅੰਦਰ। ਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ। ਔਰ ਦੂਸਰੀ ਗੱਲ ਇਹ ਆ ਕਿ ਹਾਂ, ਉਹ ਸ਼ੈਰੀ ਕਲਸੀ ਯੂਥ ਸੀ। ਔਰ ਆਪਾਂ ਦੇਖਦੇ ਰਹੇ ਕਿ ਇਲੈਕਸ਼ਨਸ ਦੀ ਰੈਲੀ ਦੇ ਵਿੱਚ ਵੀ ਜਿਹੜਾ ਯੂਥ ਦਾ ਹਜੂਮ ਸੀ ਉਹ ਸ਼ੈਰੀ ਕਲਸੀ ਦੇ ਨਾਲ ਬਹੁਤ ਜ਼ਿਆਦਾ ਜਿਹੜਾ ਉਹ ਹੁੰਦਾ ਸੀ।
ਜੇ ਆਪਾਂ ਸੇਖੜੀ ਸਾਹਿਬ ਦੀ ਗੱਲ ਕਰ ਲਈਏ, ਇੱਕ ਤੇ ਹਿੰਦੂ ਤਬਕਾ ਵੀ ਬਹੁਤ ਵੱਡੇ ਲੈਵਲ ਤੇ ਵੋਟ ਆ ਬਟਾਲੇ ਦੇ ਵਿੱਚ। ਤੇ ਉਹਨਾਂ ਦਾ ਆਪਣਾ ਵੀ ਸਿਆਸੀ ਕਰੀਅਰ ਵੀ ਬਹੁਤ ਵਧੀਆ ਸੀਗਾ ਪਹਿਲਾਂ।
ਹਾਂਜੀ ਹਾਂਜੀ
ਤੇ ਵੱਡੇ ਤੋਂ ਵੱਡੇ ਦਿੱਗਜਾਂ ਨੂੰ ਜਿਹੜਾ ਹਾਰ ਦਾ ਸਾਹਮਣਾ ਕਰਨਾ ਪਿਆ, ਇਹ ਇੱਕ ਅਨੋਖੀ ਗੱਲ ਹੋਈ ਇਸ ਵਾਰ।
ਨਹੀਂ ਬਿਲਕੁਲ, ਦੇਖੋ ਜੇ ਦਿੱਗਜਾਂ ਦੀ ਗੱਲ ਕਰੀਏ ਤੇ ਲਗਭਗ ਜਿਸ ਤਰ੍ਹਾਂ ਚਲੋ ਇੱਥੇ ਗੁਰਦਾਸਪੁਰ ਦੇ ਵਿੱਚ ਤਾਂ ਫੇਰ ਥੋੜਾ ਜਿਸ ਤਰ੍ਹਾਂ ਕਾਂਗਰਸ ਦੇ ਜਿਹੜੀਆਂ ਉਹ ਪੰਜ ਸੀਟਾਂ ਦੇ ਉੱਪਰ ਕਾਬਜ ਹੋ ਗਈ ਆ, ਪਰ ਜੇ ਪੰਜਾਬ 'ਚ ਦੇਖੀਏ ਤੇ ਬਹੁਤ ਵੱਡੇ ਚਿਹਰੇ ਜਿਹੜੇ ਉਹ ਇਲੈਕਸ਼ਨਾਂ ਹਾਰੇ ਸੀ, ਕਿਉਂਕਿ ਇਸ ਵਾਰ ਜਿਸ ਤਰ੍ਹਾਂ ਬਦਲਾਅ ਦੇ ਨਾਂ ਦੇ ਉੱਪਰ ਵੋਟਾਂ ਲੋਕਾਂ ਨੇ ਪਾਈਆਂ ਕਿ ਬਦਲਾਅ ਦੀ ਰਾਜਨੀਤੀ ਆ, ਕਿ ਹੁਣ ਬਦਲਾਅ ਤੀਜੇ ਫਰੰਟ ਨੂੰ ਵੋਟਾਂ ਪਾਈਆਂ। ਹੁਣ ਮਾਲਵੇ ਦੇ ਵਿੱਚ ਵੀ ਦੇਖੋ ਕਿ ਪੰਜਾਬ ਦੇ ਜਿਹੜੇ ਵੱਡੇ ਵੱਡੇ ਜਿਹੜੇ ਦਿੱਗਜ ਆਗੂ ਸੀ, ਵੱਡੇ ਚਿਹਰੇ ਸੀ, ਹੁਣ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਪ੍ਰਕਾਸ਼ ਸਿੰਘ ਬਾਦਲ, ਠੀਕ ਆ, ਮਰਹੂਮ ਪ੍ਰਕਾਸ਼ ਸਿੰਘ ਬਾਦਲ, ਉਹ ਸੀਗੇ ਸੀਐਮ ਰਹੇ ਸੀ ਪੰਜ ਵਾਰ। ਔਰ ਵੱਡੇ ਚਿਹਰੇ ਜਿਹੜੇ ਆ ਉਹ ਇਸ ਵਾਰ ਜਿਹੜੇ ਆ ਉਹ ਇਲੈਕਸ਼ਨਸ ਦੇ ਵਿੱਚ ਹਾਰੇ ਆ।
ਪਰ ਇੱਕ ਕਾਰਨ ਹੁਣ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੇ ਬੜੀ ਖੁਸ਼ੀ ਨਾਲ ਬਦਲਾਅ ਲਿਆਂਦਾ ਸੀ। ਪਰ ਅੱਜ ਉਹ ਬਦਲਾਅ ਤੋਂ ਬਿਲਕੁਲ ਉਲਟ ਹੋ ਗਏ ਨੇ ਲੋਕ। ਕੀ ਕਾਰਨ ਸਮਝਦੇ ਹੋ ਕਿ ਜਿਹੜਾ ਬਦਲਾਅ ਦਾ ਚਾਅ ਐਡੀ ਛੇਤੀ ਉਤਰ ਗਿਆ? ਜੇ ਆਪਾਂ ਵੇਖਿਆ ਜਾਏ ਤਾਂ ਹੁਣ ਵਿਰੋਧ ਵੀ ਬੜੇ ਵੱਡੇ ਲੈਵਲ ਤੇ ਹੋ ਰਿਹਾ। ਕੀ ਕਾਰਨ ਸਮਝਦੇ ਹੋ ਇਹਨਾਂ ਦੇ?
ਦੇਖੋ, ਇਸ ਤਰ੍ਹਾਂ ਕਿ ਜਿਹੜਾ ਪਬਲਿਕ ਆ, ਪਬਲਿਕ ਦਾ ਜਿਹੜਾ ਅਸਲੀ ਰਿਜ਼ਲਟ ਆ ਉਹ ਤਾਂ ਇਲੈਕਸ਼ਨ 'ਚ ਪਤਾ ਲੱਗਦਾ ਕਿ ਜਿਹੜੀ ਲੋਕ ਆ ਉਹ ਸਰਕਾਰ ਤੋਂ ਕਿੰਨੇ ਖੁਸ਼ ਆ ਜਾਂ ਕਿੰਨੇ ਨਾ ਖੁਸ਼ ਆ। ਹੁਣ ਜਿਸ ਤਰ੍ਹਾਂ 2024 ਦੀਆਂ ਇਲੈਕਸ਼ਨਸ ਆ ਰਹੀਆਂ, ਇਹਦੇ ਵਿੱਚ ਮੁਆਇਨਾ ਹੋਏਗਾ ਹਰੇਕ ਦਾ। ਔਰ ਇਸ ਵਾਰ 2024 ਦੀ ਇਲੈਕਸ਼ਨਸ ਦੇ ਵਿੱਚ 2 ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ 'ਚ ਬਣੇ ਹੋਏ। ਇਸ ਦੇ ਵਿੱਚ ਹੁਣ ਇਹ ਹੋਏਗਾ ਕਿ ਹੁਣ ਬਦਲਾਅ ਹੋ ਗਿਆ, ਹੁਣ ਜਿਹੜੀ ਵੋਟ ਪਏਗੀ, ਉਹ ਪਏਗੀ ਕੰਮਾਂ ਦੇ ਉੱਪਰ ਕਿ ਕੀ ਪਰਫਾਰਮੈਂਸ ਹਰੇਕ ਐਮਐਲਏ ਨੇ, ਹਰੇਕ ਵਿਧਾਇਕ ਨੇ ਜਾਂ ਹਰੇਕ ਹਲਕਾ ਇੰਚਾਰਜ ਨੇ ਜਿਹੜੀ ਆਪਣੀ ਕੀ ਪਰਫਾਰਮੈਂਸ ਦਿੱਤੀ ਆ, ਉਸ ਦੇ ਉੱਪਰ ਜਿਹੜੀ ਉਹ ਵੋਟ ਪਏਗੀ। ਔਰ ਦੂਸਰੀ ਗੱਲ, ਜਿਸ ਤਰ੍ਹਾਂ ਇਹ ਵੀ ਗੱਲ ਇੱਕ ਜ਼ਰੂਰ ਹੈ ਕਿ 2024 ਦੀ ਇਲੈਕਸ਼ਨ ਆ ਰਹੀ ਆ ਔਰ 2024 ਦੀ ਇਲੈਕਸ਼ਨ 'ਚ ਥੋੜਾ ਸਮਾਂ ਰਹਿ ਗਿਆ ਔਰ ਬਟਾਲੇ ਹਲਕੇ ਦੇ ਵਿੱਚ ਇੱਕ ਚੀਜ਼ ਆਪਾਂ ਦੇਖਦੇ ਆ ਕਿ ਬੀਜੇਪੀ ਦਾ ਕੇਡਰ ਜ਼ਰੂਰ ਇੱਥੇ ਸਟਰੋਂਗ ਹੋਇਆ, ਕਿਉਂਕਿ ਅਸ਼ਵਨੀ ਸੇਖਰੀ ਸੀ, ਉਹ ਪਹਿਲੇ ਕਾਂਗਰਸ 'ਚ ਸੀ, ਉਹ ਬੀਜੇਪੀ ਜੁਆਇਨ ਕਰ ਗਏ ਆ। ਫਤਿਹ ਜੰਗ ਸਿੰਘ ਬਾਜਵਾ ਪਹਿਲੇ ਬੀਜੇਪੀ 'ਚ ਸੀ, ਸੋ ਉਹ ਬੀਜੇਪੀ, ਮਤਲਬ ਇਸ ਵਾਰੀ ਜਿਹੜੀ ਇਲੈਕਸ਼ਨ ਉਹਨਾਂ ਨੇ ਬੀਜੇਪੀ ਵੱਲੋਂ ਲੜੀ ਆ।
ਕਾਂਗਰਸ ਸੀ, ਹੁਣ ਬਿਲਕੁਲ।
ਤੇ ਕਹਿ ਸਕਦੇ ਆ ਕਿ ਜਿਹੜਾ ਹੁਣ ਬੀਜੇਪੀ ਦੇ ਵੋਟ ਬੈਂਕ ਦੇ ਵਿੱਚ ਕੁਝ ਨਾ ਕੁਝ ਜਿਹੜਾ ਇਜ਼ਾਫਾ ਉਹ ਜ਼ਰੂਰ ਹਲਕੇ ਬਟਾਲੇ ਦੇ ਅੰਦਰ ਹੋਇਆ, ਕਿਉਂਕਿ ਵੱਡਾ ਚਿਹਰਾ ਸੀ ਅਸ਼ਵਨੀ ਸੇਖਰੀ, ਬੀਜੇਪੀ ਦੇ ਵਿੱਚ ਗਏ ਆ। ਹਰੇਕ ਦੇਖੋ ਸਿਆਸਤਦਾਨ, ਜਿੰਨਾ ਵੀ ਵੱਡਾ ਸਿਆਸਤਦਾਨ ਆ, ਉਹਦਾ ਕੁਝ ਨਾ ਕੁਝ ਪਰਸਨਲ ਵੋਟ ਬੈਂਕ, ਨਿੱਜੀ ਜਿਹੜਾ ਵੋਟ ਬੈਂਕ ਉਹ ਜ਼ਰੂਰ ਹੁੰਦਾ। ਔਰ ਜਦੋਂ ਉਹ ਪਾਰਟੀ ਚੇਂਜ ਕਰਦਾ ਤੇ ਉਹਦੇ ਨਾਲ ਉਹਦਾ ਕੁਝ ਪਰਸੈਂਟ ਜਿਹੜਾ ਕੇਡਰ ਆ ਉਹ ਵੀ ਉਸ ਪਾਰਟੀ ਦੇ ਵਿੱਚ ਜਾਂਦਾ ਹੀ ਜਾਂਦਾ।
ਜੇ ਹੁਣ ਗੱਲ ਕਰ ਲਈਏ ਐਮਪੀ ਚੋਣਾਂ ਦੀ, ਥੋੜੇ ਦਿਨਾਂ ਨੂੰ, ਜਿਹੜੇ ਥੋੜੇ ਸਮੇਂ ਤੱਕ ਹੀ ਐਮਪੀ ਚੋਣਾਂ ਆਉਣ ਜਾ ਰਹੀਆਂ ਨੇ, ਕੀ ਲੱਗਦਾ ਕਿ ਗੁਰਦਾਸਪੁਰ ਦੇ ਵਿੱਚੋਂ ਇਹ ਕਿਹਦਾ ਜਿਹੜਾ ਪੱਲਾ ਭਾਰੀ ਰਹੇਗਾ?
ਬਿਲਕੁਲ। ਦੇਖੋ, ਗੁਰਦਾਸਪੁਰ ਦੀ ਜੇ ਹੁਣ ਗੱਲ ਕਰੀਏ ਕਿ ਗੁਰਦਾਸਪੁਰ ਦੇ ਵਿੱਚ ਇਸ ਸਮੇਂ ਸਥਿਤੀ ਜਿਹੜੀ ਆ ਉਹ ਬੜੀ ਜਿਹੜੀ ਆ ਉਹ ਕਹਿ ਸਕਦੇ ਆ ਕਿ ਆਪਾਂ ਇੱਕ ਹੌਟ ਸੀਟ ਬਣੇਗੀ ਗੁਰਦਾਸਪੁਰ ਵੀ, ਲੋਕ ਸਭਾ ਦੇ ਵਿੱਚ ਵੀ। ਐਮਐਲਏ ਦੇ ਵਿੱਚ ਤੇ ਚਲੋ ਮਾਝੇ ਬ੍ਰਿਗੇਡ ਜਿਹੜੀਆਂ ਵਿਧਾਨ ਸਭਾ 'ਚ ਤੇ ਬਣਦੀਆਂ ਰਹੀਆਂ, ਕਿਉਂਕਿ ਹੁਣ ਮੌਜੂਦਾ ਜੇ ਆਪਾਂ ਮੌਜੂਦਾ ਗੱਲ ਕਰੀਏ ਤੇ ਸਨੀ ਦਿਓਲ ਆ, ਬੀਜੇਪੀ ਦੇ ਆ ਵਿਧਾਇਕ, ਬੀਜੇਪੀ ਦੇ ਮੈਂਬਰ ਪਾਰਲੀਮੈਂਟ ਆ। ਬਟ ਹਾਂ, ਹੁਣ ਬੀਜੇਪੀ ਦਾ ਕੇਡਰ ਵੀ ਅੱਗੇ ਨਾਲੋਂ ਜਿਹੜਾ ਉਹ ਸਟਰੋਂਗ ਹੋਇਆ ਗੁਰਦਾਸਪੁਰ ਦੇ ਅੰਦਰ। ਹੁਣ ਬੇਸ਼ੱਕ ਜਿਸ ਤਰ੍ਹਾਂ ਅਸ਼ਵਨੀ ਸੇਖਰੀ ਉਹ ਬੀਜੇਪੀ 'ਚ ਗਏ ਆ, ਬਟਾਲੇ ਹਲਕੇ 'ਚ ਸਟਰੋਂਗ ਹੋਇਆ, ਪਰ ਕਿਤੇ ਨਾ ਕਿਤੇ ਜਿਹੜੇ ਲੋਕ ਆ ਉਹ ਸਨੀ ਦਿਓਲ ਤੋਂ ਨਾਖੁਸ਼ ਵੀ ਬਹੁਤ ਆ।
ਆਹ ਗੁੰਮਸ਼ੁਦਗੀ ਦੇ ਪੋਸਟਰ
ਹੈ ਨਾ, ਹੁਣ ਤੋਂ ਆਪਾਂ ਦੇਖ ਸਕਦੇ ਆ ਕਿ ਉਹ ਚੀਜ਼ ਦਾ ਵੀ ਜਿਹੜਾ ਬੀਜੇਪੀ ਨੂੰ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਨੁਕਸਾਨ ਹੋਏ। ਔਰ ਦੂਸਰੀ ਜੇ ਗੱਲ ਕਰੀਏ ਕਿ ਇੱਕ ਹੋਰ ਚੀਜ਼ ਆ ਕਿ ਸੁਨੀਲ ਜਾਖੜ, ਉਹ ਜਿਹੜੇ ਆ ਉਹ ਬੀਜੇਪੀ ਦੇ ਪ੍ਰਧਾਨ ਆ ਔਰ ਇੱਥੋਂ ਐਮਪੀ ਰਹਿ ਚੁੱਕੇ ਆ। ਜੇਕਰ ਉਹ ਇਲੈਕਸ਼ਨ ਦੇ ਵਿੱਚ ਆਉਂਦੇ ਆ, ਬੀਜੇਪੀ ਦੀ ਸੀਟ ਲੜਦੇ ਆ, ਤੇ ਫਿਰ ਹੋ ਸਕਦਾ ਬੀਜੇਪੀ ਦਾ ਕੇਡਰ ਕੁਝ ਹੋਰ ਹੋ ਜੇ। ਉਸ ਤੋਂ ਬਾਅਦ ਹੁਣ ਦੂਸਰੀਆਂ ਪਾਰਟੀਆਂ ਦੀ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਹੁਣ ਉਹ ਮੈਦਾਨ ਦੇ ਵਿੱਚ ਕਿਹੜੇ ਉਮੀਦਵਾਰ ਨੂੰ ਉਤਾਰਦੀ ਆ, ਹੁਣ ਉਹ ਉਮੀਦਵਾਰ ਤੋਂ ਕਿੰਨਾ ਵੋਟ ਬੈਂਕ ਉਹ ਲੈਂਦਾ, ਕਿੰਨੀ ਟੱਕਰ ਦਿੰਦਾ।
ਗੱਠਜੋੜ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਸਕਦਾ ਹੈ?
ਦੇਖੋ, ਜਿਸ ਤਰ੍ਹਾਂ ਹੁਣ ਪਿੱਛੇ ਵੀ ਮੀਡੀਆ ਦੇ ਵਿੱਚ ਖਬਰ ਚਲੀ ਆ ਕਿ ਜਿਹੜੀ ਪੰਜਾਬ ਕਾਂਗਰਸ ਨੇ ਇਹ ਆਪਣੀ ਹਾਈ ਕਮਾਂਡ ਨੂੰ ਸਿਫਾਰਿਸ਼ ਭੇਜੀ ਆ ਕਿ ਪੰਜਾਬ ਦੇ ਵਿੱਚ ਜਿਹੜਾ ਉਹ ਗੱਠਜੋੜ ਨਾ ਕੀਤਾ ਜਾਏ, ਗੱਠਜੋੜ ਦੀ ਪੰਜਾਬ ਦੇ ਵਿੱਚ ਜ਼ਰੂਰਤ ਨਹੀਂ ਆ। ਬਾਕੀ ਜਿਹੜਾ ਫੈਸਲਾ ਵਾ, ਫੈਸਲਾ ਉਹਨਾਂ ਦੇ ਹਾਈ ਕਮਾਂਡ ਨੇ ਲੈਣਾ। ਆਮ ਆਦਮੀ ਪਾਰਟੀ ਦੀ ਵੀ ਹਾਈ ਕਮਾਂਡ ਲਏਗੀ, ਕਾਂਗਰਸ ਦੀ ਵੀ ਹਾਈ ਕਮਾਂਡ ਲਏਗੀ। ਬਟ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਸੀ ਇੰਡੀਅਨ ਕਾਂਗਰਸ ਨੇ, ਉਹਨੇ ਆਪਣੀ ਜਿਹੜੀ ਆ ਰਿਪੋਰਟ ਉਹ ਜ਼ਰੂਰ ਜਿਹੜੀ ਉਹ ਸੌਂਪੀ ਆ। ਔਰ ਜਿੱਥੋਂ ਤੱਕ ਆਸ ਲਗਾਈ ਜਾ ਰਹੀ ਹੈ ਕਿ ਉਸ ਰਿਪੋਰਟ ਦੇ ਵਿੱਚ ਸ਼ਾਇਦ ਇਹ ਉਹਨਾਂ ਨੇ ਕਿਹਾ ਹੋਇਆ ਕਿ ਪੰਜਾਬ ਦੇ ਵਿੱਚ ਜਿਹੜੀ ਆ ਉਹ ਗੱਠਜੋੜ ਦੀ ਨਹੀਂ ਲੋੜ ਹੈਗੀ। ਔਰ ਦੂਸਰੀ ਗੱਲ ਇੱਕ ਹੋਰ ਆ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਵੀ ਹੋ ਜੇ, ਜੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਜਾਂਦਾ 2024 ਦੀਆਂ ਚੋਣਾਂ ਤੋਂ ਪਹਿਲੇ, ਤੇ ਫਿਰ ਜਿਹੜੇ ਆ ਉਹ ਹਾਲਾਤ ਕੁਝ ਹੋਰ ਹੋ ਸਕਦੇ ਆ।
ਬੀਜੇਪੀ ਤੇ ਅਕਾਲੀ ਦਲ ਹੀ ਜਿਹੜੇ ਇਕੱਠੇ ਰਹਿੰਦੇ ਤੇ ਜਿੱਤਦੇ ਗਏ, ਉਦਾਂ ਫਿਰ ਜਿੱਤਣਾ ਮੁਸ਼ਕਲ ਹੋ।
ਨਾਲੇ ਹੁਣ ਤੁਸੀਂ ਦੇਖੋ, ਜਿੰਨੀ ਦੇਰ ਵੀ ਇੱਥੇ ਗੁਰਦਾਸਪੁਰ ਦੀ ਆਪਾਂ ਲੋਕ ਸਭਾ ਸੀਟ ਦੀ ਗੱਲ ਕਰਦੇ ਰਹੇ ਹਾਂ, ਬੀਜੇਪੀ ਦਾ ਉਮੀਦਵਾਰ ਅਕਾਲੀ ਦਲ ਦੇ ਗੱਠਜੋੜ ਤੇ ਬੀਜੇਪੀ ਦੇ ਉਮੀਦਵਾਰ ਬੀਜੇਪੀ ਦਾ ਹੁੰਦਾ ਰਿਹਾ ਤੇ ਅਕਾਲੀ ਦਲ ਸਮਰਥਨ ਕਰਦਾ ਰਿਹਾ। ਔਰ ਜਿਹੜੀ ਆ ਇੱਥੋਂ ਜਿੱਤ ਪ੍ਰਾਪਤ ਜਿਹੜੀ ਆ ਉਹ ਬੀਜੇਪੀ ਨੇ ਕੀਤੀ ਅਕਾਲੀ ਦਲ ਦੇ ਨਾਲ ਜਦੋਂ ਇਹ ਗੱਠਜੋੜ ਦੇ ਵਿੱਚ ਸੀ, ਚਾਹੇ ਵਿਨੋਦ ਖੰਨੇ ਲਾ ਲਓ। ਠੀਕ ਆ, ਹੁਣ ਜਾਂ ਸਨੀ ਦਿਓਲ ਲਾ ਲਓ।
ਦੋ ਵਾਰ ਜਿਤਾਇਆ ਵਿਨੋਦ ਖੰਨਾ ਸਾਹਿਬ ਨੂੰ,
ਹਾਂਜੀ, ਹੁਣ ਸਨੀ ਦਿਓਲ ਨੂੰ ਜਿਤਾਇਆ।
ਪਰ ਖੰਨਾ ਸਾਹਿਬ ਨੇ ਕੰਮ ਵੀ ਬਹੁਤ ਕੀਤੇ ਸੀ।
ਖੰਨਾ ਸਾਹਿਬ ਨੇ ਦੇਖੋ
ਖਾਸ ਕਰਕੇ ਇਸ ਗੁਰਦਾਸਪੁਰ ਹਲਕੇ ਨੂੰ ਪੁਲ ਦੀ ਦੇਣ ਹੀ ਨਹੀਂ ਉਹਨਾਂ ਨੂੰ ਭੁੱਲੀ ਅਜੇ ਤੱਕ। ਪੁਲ ਦਾ ਇੱਕ ਬਹੁਤ ਵੱਡਾ ਜਿਹੜਾ ਕੰਮ ਸੀਗਾ, ਉਹ ਲੋਕਾਂ ਦੀ ਰਿਸ਼ਤੇਦਾਰੀਆਂ ਤੋਂ ਲੋਕ ਵਾਂਝੇ ਰਹਿ ਜਾਂਦੇ ਸੀ। ਕੁੜੀ ਵਿਆਹੁਣਾ ਜਾਂ ਮੁੰਡਾ ਵਿਆਹੁਣਾ ਪਸੰਦ ਨਹੀਂ ਸੀ ਕਰਦੇ ਬਾਹਰਲੀ ਸਾਈਡ।
ਅਸਲ 'ਚ ਸੁਖ ਜੀ ਇਸ ਤਰ੍ਹਾਂ ਸੀ ਕਿ ਦੋਵਾਂ ਜ਼ਿਲ੍ਹਿਆਂ ਨੂੰ ਮਿਲਾਤਾ ਸੀ।
ਮਿਲਾਤਾ।
ਨੌਸ਼ਹਿਰੇ ਪੱਤਨ ਦੇ ਪੁਲ ਦੀ ਆਪਾਂ ਗੱਲ ਕਰ ਰਹੇ ਹਾਂ ਤੇ ਦੋਵਾਂ ਜ਼ਿਲ੍ਹਿਆਂ ਨੂੰ, ਇੱਕ ਹੁਸ਼ਿਆਰਪੁਰ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉਹ ਜਿਹੜਾ ਪੁਲ ਸੀ ਉਹਦੀ ਬਹੁਤ ਜ਼ਰੂਰਤ ਸੀ।
ਬਹੁਤ ਜ਼ਰੂਰਤ ਸੀ।
ਅੱਜ ਤੇ ਦੇਖੋ ਧਨੋਏ ਪੱਤਨ ਦੇ ਉੱਪਰ ਵੀ ਪੁਲ, ਉਸ ਤੋਂ ਬਾਅਦ ਧਨੋਏ ਪੱਤਨ ਤੇ ਵੀ ਪੁਲ ਵੱਜ ਚੁੱਕਾ ਤੇ ਹੁਣ ਚਲੋ ਕਨੈਕਟੀਵਿਟੀ ਦੀ ਦੋ ਪੁਲ ਹੋ ਗਏ ਆ, ਪਰ ਉਸ ਸਮੇਂ ਦੌਰਾਨ ਜਿਹੜਾ ਸੀ ਉਹ ਇੱਕ ਉਹਨਾਂ ਨੇ ਇੱਕ ਵੱਡਾ ਜਿਹੜਾ ਵਾ ਉਹ ਡਿਵੈਲਪਮੈਂਟ ਦਾ ਕੰਮ ਕਰਾਇਆ ਸੀ। ਉਸ ਪੁਲ ਦੀ ਬਹੁਤ ਸਖਤ ਜ਼ਰੂਰਤ ਸੀ।
ਹਾਂਜੀ, ਤਾਂ ਲੋਕਾਂ ਨੇ ਸਾਥ ਵੀ ਦਿੱਤਾ।
ਨਹੀਂ, ਔਰ ਉਹਦਾ ਲੋਕਾਂ ਨੇ ਕਮ ਬੈਕ ਦਿੱਤਾ, ਦੋ ਵਾਰ ਐਮਪੀ ਬਣਾਤਾ।
ਦੋ ਵਾਰੀ ਬਣਾਇਆ।
ਔਰ ਦੇਖੋ ਹੁਣ ਫਿਰ ਅੱਗੇ ਲੋਕ ਸਭਾ ਦੀ ਗੱਲ ਕਰ ਰਹੇ ਹਾਂ ਤੇ ਸੁਨੀਲ ਜਾਖੜ ਕਾਂਗਰਸ ਦੀ ਸੀਟ ਤੋਂ ਜਿਹੜੇ ਉਹ ਵੀ ਐਮਪੀ ਬਣੇ ਸੀ। ਤੇ ਇਹ ਆ ਕਿ ਇਹ ਹੁਣ ਇਸ ਸਮੇਂ ਜਿਸ ਤਰ੍ਹਾਂ ਜਿਹੜੇ ਰਾਜਨੀਤਿਕ ਚਿਹਰੇ ਆ ਉਹ ਜਦੋਂ ਪਾਰਟੀ ਬਦਲਦੇ ਆ ਫਿਰ ਲੋਕ ਉਹਨਾਂ ਨੂੰ ਕਿੰਨਾ ਪਸੰਦ ਕਰਦੇ ਆ, ਇਹਨਾਂ ਦਾ ਜਿਹੜਾ ਨਤੀਜਾ ਵਾ ਉਹ ਚੋਣਾਂ ਦੇ ਵਿੱਚ ਜਿਹੜਾ ਉਹ ਪਤਾ ਲੱਗਦਾ।
ਜੇ ਆਪਾਂ ਗੱਲ ਕਰੀਏ ਵਿਕਾਸ ਦੀ, ਕਿ ਵਿਕਾਸ ਕਿੰਨਾ ਕੁ ਕੀਤਾ, ਕਿਉਂਕਿ ਹਰ ਬੰਦੇ ਦਾ ਤੇ ਹਰ ਪਾਰਟੀ ਦਾ ਤੇ ਆਪੋ ਆਪਣੇ ਆਰੋਪ ਵੀ ਹੁੰਦੇ ਨੇ, ਆਪੋ ਆਪਣੇ ਬਿਆਨ ਵੀ ਹੁੰਦੇ। ਜਿੱਦਾਂ ਕਿ ਕਾਂਗਰਸ ਕਹਿ ਰਹੀ ਹੈ ਕਿ ਸਾਡੇ ਕੀਤੇ ਕੰਮ, ਪ੍ਰੋਜੈਕਟ ਜਿਹੜੇ ਪਾਸ ਹੋਏ ਸੀਗੇ, ਕੰਮ ਚੱਲ ਰਹੇ ਸੀਗੇ, 5% ਕੰਮ ਰਹਿ ਗਿਆ ਤੇ ਹੁਣ ਆਮ ਆਦਮੀ ਵਾਲੇ ਜਿਹੜੇ ਉਦਘਾਟਨ ਕਰਦੇ ਫਿਰਦੇ ਆ ਸਾਡੇ ਬੱਸ ਸਟੈਂਡ ਦਾ ਜਿਹੜੇ ਲੈ ਲਓ।
ਬਿਲਕੁਲ, ਬਿਲਕੁਲ।
ਤੇ ਜੇ ਆਪਾਂ ਆਪਣੇ ਬੇਟ ਹਲਕੇ ਦੀ ਗੱਲ ਕਰੀਏ, ਹੜ੍ਹ ਆਇਆ ਨੂੰ ਮੇਰੇ ਖਿਆਲ 7-8 ਮਹੀਨੇ ਹੋ ਗਏ। ਆ ਜੇ ਆਪਾਂ ਬਲਵੰਡੇ ਵਾਲੀ ਪੁਲੀ ਦੀ ਗੱਲ ਕਰਦੇ ਹਾਂ ਤੇ ਪੁਲੀ ਦਾ ਅਜੇ ਤੱਕ ਮੈਨੂੰ ਨਹੀਂ ਉਮੀਦ ਕਿ ਕਿਸੇ ਨੂੰ ਟੈਂਡਰ ਦਿੱਤਾ ਵੀ ਹੋਵੇ ਬਣਾਉਣ ਦਾ ਅਜੇ ਤੱਕ, ਕਿ ਹਾਲਾਂਕਿ ਉਹਨੂੰ ਤੋੜਨ ਦੀ ਵੀ ਇੱਕ ਇੱਟ ਨਹੀਂ ਇਹਨਾਂ ਨੇ ਤੋੜ ਕੇ ਵੇਖੀ ਕਿ ਚਲੋ ਇਹ ਜਿਹੜੀ ਉਹਨੂੰ ਤੋੜ ਕੇ ਦੁਬਾਰਾ ਮੁਕੰਮਲ ਕਰ ਲਈ ਜਾਵੇ, ਕਿਉਂਕਿ ਉੱਥੋਂ ਰੋਜ਼ ਆਏ ਦਿਨ ਕੋਈ ਨਾ ਕੋਈ ਟਰਾਲੀ ਉੱਥੇ ਫਸੀ ਨਜ਼ਰ ਆਉਂਦੀ ਹੈ, ਕਿਉਂਕਿ ਜਿਹੜੀਆਂ ਉਹ ਪਾਈਪਾਂ ਪਾ ਕੇ ਜਿਹੜਾ ਉਹ ਕੰਮ ਚਾਲੂ ਕੀਤਾ ਆਰਜ਼ੀ ਤੌਰ ਤੇ, ਪਰ ਉਹ ਕੁਝ ਏਡਾ ਵਧੀਆ ਨਹੀਂ ਲੱਗ ਰਿਹਾ ਲੋਕਾਂ ਨੂੰ। ਲੋਕ ਇਸ ਚੀਜ਼ ਤੋਂ ਬਹੁਤ ਨਾਰਾਜ਼ ਨੇ। ਜੇ ਆਪਾਂ ਸੜਕਾਂ ਦੀ ਗੱਲ ਕਰ ਲਈਏ, ਹਰ ਸੜਕ ਦੇ ਕਿਨਾਰੇ ਜਿਹੜੇ ਪਾਣੀ ਦੇ ਨਾਲ ਬਿਲਕੁਲ ਖਤਮ ਹੋ ਗਏ ਆ। ਅਗਰ ਕੋਈ ਵੀ ਇੱਕ 5 ਫੁੱਟ ਵੀ ਐ ਨੂੰ ਕਰਦਾ ਨਾ ਗੱਡੀ, ਤਾਂ ਗੱਡੀ ਪਲਟਣ ਯੋਗ ਜਿਹੜੀ ਆ ਹੋ ਜਾਂਦੀ ਆ। ਇੰਨਾ ਜਿਹੜਾ ਨੁਕਸਾਨ ਬੇਟ ਹਲਕੇ 'ਚ ਹੋਇਆ। ਪਰ ਹੁਣ ਤੱਕ ਜੇ ਡਿਵੈਲਪਮੈਂਟ ਦੀ ਗੱਲ ਕਰ ਲਈਏ, ਕਿਤੇ ਵੀ ਜਿਹੜਾ ਇੱਕ ਬਾਲਟਾ ਬਜਰੀ ਦਾ ਜਾਂ ਮਿੱਟੀ ਦਾ ਨਹੀਂ ਪਿਆ।
ਦੇਖੋ, ਇਹ ਤਾਂ ਆਪਾਂ ਜੇ ਹੁਣ ਜਿਹੜਾ ਤੁਸੀਂ ਸਵਾਲ ਪੁੱਛਿਆ, ਇਹ ਹਲਕਾ ਕਾਦੀਆਂ ਨਾਲ ਰਿਲੇਟਡ ਆ। ਕਿਉਂਕਿ ਬੇਟ ਹਲਕਾ ਜਿਹੜਾ ਹਲਕਾ ਇਹ ਕਾਦੀਆਂ ਦੇ ਅੰਦਰ ਆਉਂਦਾ।
ਕਿਉਂਕਿ ਦੋ ਮੁੱਖ ਚਿਹਰੇ ਨੇ, ਇੱਕ ਪੰਜਾਬ ਦਾ ਜਨਰਲ ਸਕੱਤਰ ਆ ਤੇ ਆਪਣੇ ਵਿਰੋਧੀ ਧਿਰ ਦੇ ਨੇਤਾ ਨੇ।
ਵਿਰੋਧੀ ਧਿਰ ਦੇ ਨੇਤਾ।
ਦੇਖੋ, ਇਹ ਇਸ ਤਰ੍ਹਾਂ ਕਿ ਹੜ੍ਹ ਦੇ ਵਿੱਚ ਬੇਟ ਦਾ ਸਭ ਤੋਂ ਵੱਧ ਨੁਕਸਾਨ ਹੋਇਆ, ਕਿਉਂਕਿ ਸੜਕਾਂ ਵੀ ਟੁੱਟੀਆਂ, ਫਸਲਾਂ ਵੀ ਬਰਬਾਦ ਹੋਈਆਂ, ਕਿਉਂਕਿ ਫਸਲ ਵੀ ਕਾਫੀ ਬਰਬਾਦ ਹੋਈ ਜਦੋਂ ਹੜ੍ਹਾਂ ਦਾ ਪਾਣੀ ਆਇਆ।
ਬਹੁਤ ਨੁਕਸਾਨ ਹੋਇਆ ਵੱਡੇ ਲੈਵਲ
ਤੇ ਪੁਲੀਆਂ ਵੀ ਖਤਮ ਹੋਈਆਂ, ਡੈਮੇਜ ਹੋਈਆਂ। ਔਰ ਬਾਰ-ਬਾਰ ਜਿਹੜੀ ਆ ਉਹ ਗੁਜ਼ਾਰਿਸ਼ ਹਰੇਕ ਜਿਹੜੇ ਅਸੀਂ ਵੀ ਆਪਣੇ ਪਲੇਟਫਾਰਮ ਤੋਂ ਜਿਹੜੀ ਆ ਉਹ ਸਰਕਾਰ ਤੱਕ ਪਹੁੰਚਾਉਂਦੇ ਆ ਕਿ ਦੇਖੋ, ਜੇਕਰ ਡਿਵੈਲਪਮੈਂਟ ਹੋਏਗੀ, ਮੇਨ ਤਾਂ ਜਿਹੜਾ ਵਾ ਸਰਕਾਰ ਦਾ ਮੋਟਿਵ ਹੁੰਦਾ ਕਿ ਲੋਕਾਂ ਨੂੰ ਜਿਹੜੀਆਂ ਉਹ ਸਹੂਲਤਾਂ ਦੇਣੀਆਂ। ਡਿਵੈਲਪਮੈਂਟ ਹੋਏਗੀ, ਜਿਸ ਤਰ੍ਹਾਂ ਹੁਣ ਸੜਕਾਂ ਟੁੱਟੀਆਂ ਸੀ, ਸੜਕਾਂ ਦੀ ਰਿਪੇਅਰ ਹੋਣੀ ਲਾਜ਼ਮੀ ਸੀ। ਤੇ ਡਿਵੈਲਪਮੈਂਟ ਹੋਏਗੀ ਤੇ ਫੇਰ ਹੀ ਜਿਹੜਾ ਵਾ ਉਹ ਲੋਕ ਵੀ ਜਿਹੜਾ ਵਾ ਉਹ ਸਰਕਾਰ ਵੱਲ ਜਿਹੜਾ ਉਹ ਦੁਬਾਰਾ ਚੱਲਦੇ ਆ। ਔਰ ਦੂਸਰੀ, ਜਿਸ ਤਰ੍ਹਾਂ ਹੁਣ ਆਪਾਂ ਜੇ ਡਿਵੈਲਪਮੈਂਟ ਦੀ ਹੁਣ ਤੁਸੀਂ ਗੱਲ ਕੀਤੀ ਆ ਤੇ ਬਟਾਲੇ ਹਲਕੇ 'ਚ ਦੇਖੀਏ ਤੇ ਬਟਾਲੇ ਹਲਕੇ 'ਚ ਸ਼ੈਰੀ ਕਲਸੀ ਪੂਰੇ ਜਿਹੜੇ ਆ ਉਹ ਐਕਟਿਵ ਆ। ਔਰ ਆਪਾਂ ਬਟਾਲੇ ਹਲਕੇ ਦੀ ਅੱਜ ਗੱਲ ਕਰ ਰਹੇ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਪਬਲਿਕ ਡੀਲਿੰਗ ਵੀ ਜਿਹੜੀ ਆ ਉਹਨਾਂ ਦੀ ਕੰਟੀਨਿਊ ਚੱਲ ਰਹੀ ਆ। ਤੇ ਆਪ ਜਿਹੜਾ ਲੀਡਰ ਆ, ਮਤਲਬ ਕੋਈ ਵੀ ਲੀਡਰ ਆ, ਲੀਡਰ ਨੂੰ ਹਮੇਸ਼ਾ ਇਹੋ ਹੀ ਚਾਹੀਦਾ ਕਿ ਉਹ ਗਰਾਊਂਡ ਲੈਵਲ ਦੇ ਉੱਪਰ ਜਿਹੜਾ ਆਪਣੇ ਵਰਕਰਾਂ ਨਾਲ, ਆਪਣੇ ਲੋਕਾਂ ਨਾਲ ਜਿਹੜਾ, ਕਿਉਂਕਿ ਜੋ ਲੋਕਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸੁਣੇ ਤੇ ਉਹਨਾਂ ਦਾ ਹੱਲ ਕਰੇ। ਉਹ ਲੀਡਰ ਨੂੰ ਜਿਹੜੇ ਲੋਕ ਆ ਉਹ ਹਮੇਸ਼ਾ ਪਸੰਦ ਕਰਦੇ ਆ।
ਸੋ ਅਗਰ ਆਪਾਂ ਗੱਲ ਕਰ ਲਈਏ ਹੁਣ ਦੇ ਸਮੇਂ ਦੀ, ਕਿ ਹੁਣ ਇਸ ਟਾਈਮ ਬਟਾਲੇ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਬਟਾਲੇ ਦੇ ਵਿੱਚੋਂ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਲੀਡਰ ਜਿਹੜਾ ਹੈ ਆਪਣੀ ਪਾਰਟੀ ਨੂੰ ਅੱਗੇ ਨਾਲੋਂ ਅਪਗ੍ਰੇਡ ਕਰ ਸਕਦਾ?
ਮੈਂ ਜਿਸ ਤਰ੍ਹਾਂ ਅੱਗੇ ਵੀ ਸੁੱਖ ਜੀ ਗੱਲ ਕੀਤੀ ਆ ਕਿ ਬਟਾਲੇ ਦੇ ਵਿੱਚ ਹੁਣ ਦੇਖੋ, ਕਾਂਗਰਸ ਦੀ ਜੇ ਗੱਲ ਕਰ ਰਹੇ ਆ ਤੇ ਕਾਂਗਰਸ ਦੇ ਵਿੱਚ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਦੋਂ ਸੀਗੇ ਕੈਬਨਿਟ ਮੰਤਰੀ, ਉਹਨਾਂ ਨੇ ਬਟਾਲੇ 'ਚ ਬਹੁਤ ਡਿਵੈਲਪਮੈਂਟ ਕਰਵਾਈ ਸੀ। ਠੀਕ ਹੈ ਜੀ।
ਬਿਲਕੁਲ।
ਉਸ ਤੋਂ ਬਾਅਦ ਕੋਈ ਵੀ ਲੈ ਲਓ ਪ੍ਰੋਜੈਕਟ,
ਭਾਵੇਂ ਉਹ ਹਥਨੀ ਪੁਲ ਦੀ ਗੱਲ ਕਰ ਲਓ, ਜਾਂ ਉਹ ਸੂਏ ਪੱਕੇ ਕਰਨ ਦੀ ਲਾ ਲਓ ਜਾਂ ਕੋਈ ਆਪਣੇ ਸੜਕਾਂ ਦੀ ਗੱਲ ਕਰ ਲਓ, ਕਾਫੀ ਵੱਡੇ ਲੈਵਲ ਤੇ ਜਿਹੜਾ ਉਹਨਾਂ ਨੇ ਵਿਕਾਸ ਕੀਤਾ ਸੀ।
ਕੁਛ ਵੀ ਕੋਈ ਵੀ ਲੈ ਲਓ, ਉਹਨਾਂ ਨੇ ਵਿਕਾਸ ਕੀਤਾ ਸੀ ਉਦੋਂ ਆਪਣੀ ਟਰਮ ਦੇ ਵਿੱਚ। ਤੇ ਹੁਣ ਵੀ ਜਿਹੜੀ ਆ ਉਹ ਕਾਂਗਰਸ ਦਾ ਜਿਹੜਾ ਵਾ ਉਹ ਹੋ ਸਕਦਾ ਕਿ ਹੁਣ ਐਲਓਪੀ ਪ੍ਰਤਾਪ ਸਿੰਘ ਬਾਜਵਾ ਉਹ ਵੀ ਬਟਾਲੇ ਦੇ ਵਿੱਚ ਐਕਟਿਵ ਆ, ਮੀਟਿੰਗਸ ਲੈ ਰਹੇ ਆ। ਤੇ ਹੁਣ ਪਹਿਲੀ ਤਾਂ ਗੱਲ ਇਹ ਆ ਕਿ ਹੁਣ ਅਸ਼ਵਨੀ ਸੇਖਰੀ ਛੱਡਣ ਤੋਂ, ਕਾਂਗਰਸ ਛੱਡਣ ਤੋਂ ਬਾਅਦ ਕਾਂਗਰਸ ਪਾਰਟੀ ਕਿਹਦੇ ਉੱਪਰ ਭਰੋਸਾ ਕਰਦੀ ਆ ਬਟਾਲੇ ਤੋਂ? ਕਾਂਗਰਸ ਦਾ ਕੇਡਰ ਉਹ ਦੇਖਣਾ ਹੋਏਗਾ ਕਿ ਕਿਹਦੇ ਉੱਪਰ ਜਿਹੜਾ ਦਾਅ ਖੇਡਦੀ ਆ।
ਇਹ ਵੀ ਇੱਕ ਬਹੁਤ ਵੱਡਾ ਸਵਾਲ।
ਇਹ ਵੀ ਵੱਡਾ ਸਵਾਲ ਆ ਕਿਉਂ, ਠੀਕ ਹੈ ਜੀ। ਹੁਣ ਉੱਥੋਂ ਹਲਕਾ ਇੰਚਾਰਜ ਜਾਂ ਕਿਹਨੂੰ ਲਗਾਇਆ ਜਾਂਦਾ, ਉਹ ਵੀ ਇੱਕ ਸਵਾਲ ਆ। ਉਸ ਤੋਂ ਬਾਅਦ
ਕਾਂਗਰਸ ਦੇ ਵਿੱਚ ਕਾਫੀ ਅੱਗੇ ਨਾਲੋਂ ਹਲਚਲ ਜਿਹੜੀ ਆ ਪਾਰਟੀ ਦੇ ਵਿੱਚ ਸ਼ੁਰੂ ਹੋ ਗਈ ਹੈ।
ਹਲਚਲ ਜਿਹੜੀ ਉਹ ਬਹੁਤ ਤੇਜ਼ ਆ, ਸ਼ੁਰੂ ਹੋ ਗਈ ਆ।
ਹਾਂ, ਸਿੱਧੂ ਸਾਹਿਬ ਦੇ ਵੀ ਬਿਆਨ ਆ ਰਹੇ ਆ, ਉਧਰ ਵੜਿੰਗ ਸਾਹਿਬ ਵੀ ਕੁਛ ਨਾ ਕੁਛ ਜਿਹੜੇ ਰੋਜ਼ ਦੀ ਐਕਟੀਵਿਟੀ ਹੋ ਰਹੀ ਆ।
ਔਰ ਦੂਸਰੀ ਬਿਲਕੁਲ।
ਪਰ ਮੈਂ ਇੱਕ ਗੱਲ ਜ਼ਰੂਰ ਕਰਨੀ ਚਾਹਾਂਗਾ, ਭਾਵੇਂ ਉਹ ਪੰਜਾਬ ਦੀ ਗੱਲ ਆ, ਬਟਾਲੇ ਤੋਂ ਹਟ ਕੇ ਗੱਲ ਆ, ਇਹ ਸੁਖਪਾਲ ਸਿੰਘ ਜੀ ਖਹਿਰਾ, ਉਹ ਬਾਹਰ ਆਉਂਦੇ ਸਾਰ ਹੀ ਫੇਰ ਉਹਨਾਂ ਦੀ ਜਿਹੜੀ ਆ ਅਰੈਸਟ ਪੈ ਗਈ ਆ ਕਿਸੇ ਹੋਰ ਕਾਰਨ ਦੇ ਵਿੱਚ।
ਹਾਂਜੀ। ਹਾਂਜੀ, ਬਿਲਕੁਲ। ਹਾਂਜੀ।
ਜੇ ਆਪਾਂ ਗੱਲ ਕਰ ਲਈਏ ਬਿਕਰਮਜੀਤ ਸਿੰਘ ਮਜੀਠੀਆ, ਉਹਨਾਂ ਦੇ ਵੀ ਕੋਈ ਨਾ ਕੋਈ ਜਿਹੜਾ ਆ, ਇਹ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੀ ਇਹ ਉਹ ਪਹਿਲੇ ਵਾਲਾ ਕੰਮ ਹੀ ਹੋ ਗਿਆ ਸ਼ੁਰੂ, ਜਿੱਦਾਂ ਅਕਾਲੀ ਕਾਂਗਰਸੀ ਆਮ ਤੌਰ 'ਤੇ ਕਰਦੇ ਰਹੇ ਸੀ ਕਿ ਮਤਲਬ ਇਹਨੂੰ ਹੁਣ ਅਸੀਂ ਇਹਨੂੰ ਟੁੰਗਣਾ ਵਾ, ਉਹਨੂੰ ਟੁੰਗਣਾ, ਇਹ ਵੱਧ ਬੋਲਦਾ ਵਾ, ਇਹਨੂੰ ਠੋਕਣਾ ਵਾ।
ਹਾਂਜੀ, ਨਹੀਂ, ਦੇਖੋ, ਜਿਹੜੀ ਸਿਆਸਤ ਆ, ਜਿਹਦਾ ਨਾਂ ਹੀ ਸਿਆਸਤ ਆ, ਕਿਉਂਕਿ ਹੁਣ ਆਪਾਂ ਗੱਲ ਵੀ ਸਿਆਸਤ ਦੀ ਕਰ ਰਹੇ ਹਾਂ, ਜਿਹਦਾ ਨਾਂ ਹੀ ਸਿਆਸਤ ਆ, ਸਿਆਸਤ ਦੇ ਵਿੱਚ ਇਹ ਜਿਹੜਾ ਵਾ ਇਹ ਚੀਜ਼ਾਂ ਹਮੇਸ਼ਾ ਚੱਲਦੀਆਂ।
ਰਜੇਸ਼ਬਾਜੀ ਜੀ। ਬਿਲਕੁਲ।
ਔਰ ਸਿਆਸਤ ਦੇ ਵਿੱਚ ਕਿ ਜਿਸ ਤਰ੍ਹਾਂ ਤੁਸੀਂ ਹੁਣ ਆਪਾਂ ਦੇਖਦੇ ਹਾਂ ਕਿ ਵੱਡੇ ਵੱਡੇ ਚਿਹਰੇ ਆ ਜਾਂ ਕੋਈ ਵੀ ਆ, ਜਦੋਂ ਉਹ ਵੀ ਦਲ ਬਦਲ ਲੈਂਦੇ ਆ, ਠੀਕ ਆ, ਇੱਧਰ ਉੱਧਰ ਗੱਠਜੋੜ ਹੁੰਦਾ, ਟੁੱਟਦੇ ਆ, ਬਣਦੇ ਆ, ਕਿਉਂਕਿ ਰਾਜਨੀਤੀ ਜਿਹੜੀ ਆ, ਰਾਜਨੀਤੀ ਦੇ ਵਿੱਚ ਮੈਂ ਪਹਿਲੇ ਵੀ ਅੱਜ ਵੀ ਇਹੋ ਗੱਲ ਕਹਿ ਰਿਹਾ ਕਿ ਹੁਣ ਸੁਖਪਾਲ ਸਿੰਘ ਖਹਿਰਾ ਪਹਿਲੇ ਆਮ ਆਦਮੀ ਪਾਰਟੀ ਤੋਂ ਸੀ।
ਬਿਲਕੁਲ। ਬਿਲਕੁਲ।
ਠੀਕ ਹੈ, ਜੇ ਹਮੇਸ਼ਾ ਸਿਆਸਤ ਦੇ ਵਿੱਚ, ਜਦੋਂ ਮੈਂ ਪਹਿਲੀ ਗੱਲ ਕੀਤੀ, ਉਹ ਵੀ ਹੁਣ ਵੀ ਇਹੋ ਹੀ ਗੱਲ ਕਰਾਂਗਾ ਕਿ ਸਿਆਸਤ ਵਿੱਚ ਹਮੇਸ਼ਾ ਨਾ ਕੋਈ ਸਦਾ ਦੋਸਤ ਰਹਿੰਦਾ ਤੇ ਨਾ ਹੀ ਕੋਈ ਸਦਾ ਦੁਸ਼ਮਣ ਰਹਿੰਦਾ। ਸਿਆਸਤ ਦੇ ਵਿੱਚ ਕਿਸੇ ਚਾਵੇਂ ਕੋਈ ਵੀ ਚੀਜ਼ ਪੋਸੀਬਲ ਆ, ਕੋਈ ਵੀ ਚੀਜ਼ ਪੋਸੀਬਲ ਆ। ਹੁਣ ਆਪਾਂ ਇੱਕ ਗੱਲ ਜਿਹੜੀ ਆ ਆਪਣੇ ਪਲੇਟਫਾਰਮ ਤੋਂ ਜ਼ਰੂਰ ਜਿਹੜੇ ਆਪਣੇ ਸੁਣਨ ਵਾਲੇ ਦਰਸ਼ਕ ਆ ਉਹਨਾਂ ਨੂੰ ਵੀ ਇਹ ਗੱਲ ਜ਼ਰੂਰ ਕਵਾਂਗੇ ਕਿ ਇਸ ਸਾਲ ਦੇ ਵਿੱਚ ਆਪਾਂ ਹਲਕੇ ਬਟਾਲੇ ਤੋਂ ਥੋੜ੍ਹੀ ਹਟ ਕੇ ਗੱਲ ਕਰ ਰਹੇ ਹਾਂ ਕਿ ਇਸ ਸਾਲ ਦੇ ਵਿੱਚ ਜਿਹੜਾ ਵਾ ਉਹ ਪੂਰੇ ਸਾਲ ਹੀ ਲਗਭਗ ਕਹਿ ਸਕਦੇ ਕਿ ਵੋਟਾਂ ਦਾ ਹੀ ਸਾਲ ਆ 2024,
2024 ਵੋਟਾਂ 'ਚ ਲੰਘ ਜਾਣਾ ਤਕਰੀਬਨ।
ਵੋਟਾਂ ਦਾ ਹੀ ਲੰਘ ਜਾਣਾ। ਪਰ ਆਪਸ ਦੇ ਵਿੱਚ ਸਾਰੇ ਸਾਡੇ ਸੁਣਨ ਵਾਲੇ ਵੀਰ ਇੱਕ ਗੱਲ ਸਾਡੀ ਬੇਨਤੀ ਜ਼ਰੂਰ ਸੁਣੋ ਕਿ ਆਪਸ ਦੇ ਵਿੱਚ ਆਪਸੀ ਭਾਈਚਾਰਾ ਨਾ ਖਤਮ ਕਰੋ, ਆਪਸੀ ਭਾਈਚਾਰਾ ਹਮੇਸ਼ਾ ਬਣਾ ਕੇ ਰੱਖੋ, ਕਿਉਂਕਿ ਜੋ ਤੁਹਾਡਾ ਆਪਸੀ ਭਾਈਚਾਰਾ ਉਹਦੇ ਨਾਲ ਹੀ ਤੁਹਾਡੀ ਤਰੱਕੀ ਹੋ ਸਕਦੀ ਹੈ।
ਬਿਲਕੁਲ।
ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਵੋ, ਇੱਕ ਦੂਜੇ ਦੇ ਖੁਸ਼ੀ ਗਮੀ ਦੇ ਪ੍ਰੋਗਰਾਮਾਂ 'ਚ ਜਾਓ ਔਰ ਆਪਸ ਦੇ ਵਿੱਚ ਬਸ ਜੀ।
ਬਿਲਕੁਲ। ਪਾਰਟੀ ਬਾਜੀ ਆਪਣੀ ਥਾਂ ਤੇ ਆ ਤੇ ਜਿਹੜਾ ਆਪਣੇ ਭਾਈਚਾਰਾ, ਆਪਣੀ ਸਾਂਝ ਆ, ਉਹ ਆਪਣੀ ਥਾਂ ਤੇ ਆ। ਪਾਰਟੀ ਬਾਜੀ ਦੇ ਪਿੱਛੇ ਲੱਗ ਕੇ ਪਹਿਲਾਂ ਸੁਣਨ ਚ ਆਉਂਦਾ ਰਿਹਾ ਕਿ ਕਤਲ ਹੋ ਗਏ, ਗੋਲੀ ਚੱਲ ਗਈ। ਇਹੋ ਜਿਹਾ ਦਰਸ਼ਕਾਂ ਨੂੰ ਬੇਨਤੀ ਹੈ ਕਿ ਕਿਤੇ ਵੀ ਕੋਈ ਵੀ ਕਰਨ ਦੀ ਜ਼ਰੂਰਤ ਤਾਂ ਨਹੀਂ ਹੈਗੀ ਆ। ਠੀਕ ਆ, ਜਿੱਥੇ ਕਿਸੇ ਦਾ ਮਨ ਬਣਦਾ ਉਹ ਵੋਟ ਪਾ ਸਕਦਾ, ਉਸ ਨੂੰ ਉਸ ਦਾ ਅਧਿਕਾਰ ਹੈਗਾ ਹੈ ਲੋਕਤੰਤਰ ਦੇ ਵਿੱਚ। ਸੋ ਬੇਨਤੀਆਂ ਮਨਜ਼ੂਰ ਕਰਿਓ, ਕਮੈਂਟ ਜਿਹੜਾ ਆ ਜ਼ਰੂਰ ਕਰਨਾ ਆ ਔਰ ਆਪਣੇ ਹਲਕੇ ਦਾ ਨਾਮ ਵਿੱਚ ਜ਼ਰੂਰ ਲਿਖਣਾ ਕਿ ਆਪਾਂ ਕਿੱਥੋਂ ਗੱਲ ਕਰ ਰਹੇ ਹਾਂ।
ਬਿਲਕੁਲ।
ਆਪਣਾ ਕਮੈਂਟ ਜ਼ਰੂਰ ਦੱਸਣਾ ਆ ਕਿ ਕਿਸ ਕਿਸ ਹਲਕੇ ਤੇ ਜਿਹੜੀ ਗੱਲਬਾਤ ਹੋਣੀ ਜ਼ਰੂਰੀ ਹੋ ਚੁੱਕੀ ਆ। ਸੋ ਤੁਹਾਡੇ ਕਮੈਂਟਾਂ ਦੀ ਵੇਟ ਕਰਾਂਗੇ ਤੇ ਉਸ ਕਮੈਂਟ ਤੇ ਉਸ ਹਲਕੇ ਤੇ ਜਿਹੜੀ ਆ ਗੱਲਬਾਤ ਵੀ ਜ਼ਰੂਰ ਕਰਾਂਗੇ। ਸੋ ਲਈਏ ਆਪਾਂ।
ਸੋ ਦਰਸ਼ਕ ਵੀਰਾਂ ਨੂੰ ਵੀ ਇਹ ਗੁੰਜਾਇਸ਼ ਆ ਕਿ ਜੇਕਰ ਤੁਸੀਂ ਜਿਹੜੇ ਹਲਕੇ ਦੇ ਬਾਰੇ ਚਾਹੁੰਦੇ ਹੋ ਕਿ ਆਪਾਂ ਉਹਨੂੰ ਡਿਕੋਡ ਕਰੀਏ ਇਸ ਹਲਕੇ ਦੇ ਵਿੱਚ ਅਗਲੇ ਪ੍ਰੋਗਰਾਮ ਦੇ ਵਿੱਚ ਲਿਆਈ, ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸੋ ਆਪਣੇ ਹਲਕੇ ਦਾ ਨਾਂ।
ਬਿਲਕੁਲ।
ਅਸੀਂ ਜਿਹੜਾ ਵਾ ਉਹਨੂੰ ਆਪਣੇ ਅਗਲਾ ਜਿਹੜਾ ਪ੍ਰੋਗਰਾਮ ਆ ਉਹਦੇ ਵਿੱਚ ਉਸ ਹਲਕੇ ਦੇ ਉੱਪਰ ਜਿਹੜੀ ਆ ਉਹ ਜ਼ਰੂਰ ਗੱਲਬਾਤ ਕਰਾਂਗੇ। ਤੁਹਾਡੇ ਕਮੈਂਟਾਂ ਦਾ ਸਾਨੂੰ ਹਮੇਸ਼ਾ ਇੰਤਜ਼ਾਰ ਰਹੇਗਾ। ਹੁਣ ਲਈਏ ਜੀ ਆਗਿਆ।
ਇੰਤਜ਼ਾਰ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।